ਆਏ ਦਿਨ ਔਰਤਾਂ ਦੇ ਵਾਲ ਕੱਟਣ ਦੀਆਂ ਅਫਵਾਹਾਂ ਬੜੀ ਤੇਜ਼ੀ ਨਾਲ ਫੈਲ ਰਹੀਆਂ ਹਨ। ਅਜਿਹਾ ਇੱਕ ਹੋਰ ਮਾਮਲਾ ਸਾਹਮਣੇ ਆਇਆ ਹੈ ਪੰਜਾਬ ਦੇ ਜ਼ਿਲ੍ਹਾ ਫਾਜ਼ਿਲਕਾ ਤੋਂ, ਜਿੱਥੇ ਇੱਕ ਪੂਨਮ ਨਾਮਕ ਔਰਤ ਦੇ ਰਾਤ ਵੇਲੇ ਸੁੱਤੀ ਹੋਈ ਦੇ ਕਿਸੇ ਪਰਛਾਵੇਂ ਨੇ ਵਾਲ ਕੱਟ ਲਏ। ਔਰਤ ਦੇ ਮੁਤਾਬਕ ਜਾਗਣ ਪਿੱਛੋਂ ਉਹ ਪਰਛਾਵਾਂ ਇੱਕ ਕਬੂਤਰ ਦਾ ਭੇਸ ਧਾਰਨ ਕਰਕੇ ਘਰ ਦੀ ਦੀਵਾਰ ਤੇ ਜਾ ਬੈਠਾ, ਜੋ ਕਿ ਉਸ ਤੋਂ ਬਿਨਾਂ ਕਿਸੇ ਹੋਰ ਨੂੰ ਦਿਖਾਈ ਨਹੀਂ ਦੇ ਰਿਹਾ ਸੀ।
ਰਾਤ ਨੂੰ ਸੁੱਤੇ ਪਏ ਸੀਗੇ ਇਸ ਮੰਜੇ ਤੇ, ਤੇ ਕਿਰਨ ਵਾਲ ਖਿੱਚੇ ਨੇ, ਵਾਲ ਖਿੱਚੇ ਸੀਗੇ।
ਠੀਕ ਹੈ।
ਤੇ ਵਾਲ ਖਿੱਚੇ ਸੀ ਤੇ ਮੈਂ ਘਰ ਦੀ ਇੱਕ ਦੂਸਰੇ ਮੰਜੇ ਤੇ ਹੋ ਗਈ ਸੀ। ਦੂਸਰੇ ਮੰਜੇ ਤੇ ਹੋਈ ਤੇ ਕਿਰੇ ਪਤਾ ਨਹੀਂ ਲੱਗਿਆ। ਫਿਰ ਬਾਅਦ ਚ ਨਾ ਕਬੂਤਰ ਵਿਖਿਆ, ਦੁਬਾਰੀ ਵਾਰ ਵਾਕਿਆ ਕਰਨ ਲੱਗਿਆ ਮੇਰੇ ਤੇ ਉਦੋਂ ਮੈਨੂੰ ਮੇਰੀ ਚੀਕਾਂ ਪਟੀਚੀਆਂ। ਉਦੋਂ ਸਾਰੇ ਇਕੱਠੇ ਹੋ ਗਏ, ਸਾਰੇ ਇਕੱਠੇ ਹੋਏ ਤੇ ਦੁਬਾਰਾ ਵਾਰ ਫਿਰ ਅਸੀਂ ਸਾਰੀ ਰਾਤ ਜਾਗਦੇ ਰਹੇ ਤੇ ਸਵੇਰੇ 4 ਵਜੇ ਫਿਰ ਕਬੂਤਰ ਬਣ ਕੇ ਆ ਗਿਆ ਤੇ ਵੱਡਾ ਸੀ, ਕਾਲਾ ਜਿਹਾ ਸੀ ਤੇ ਵੱਡੀ ਚੁੰਝ ਸੀ ਹੁੰਦੀ ਤੇ ਅੱਖੀਂ ਮੋਟੀਆਂ ਮੋਟੀਆਂ ਗਈਆਂ।
ਪੀੜਤ ਔਰਤ ਦੇ ਪਰਿਵਾਰਕ ਮੈਂਬਰਾਂ ਅਨੁਸਾਰ ਉਹਨਾਂ ਨੇ ਮਹਿੰਦੀ ਵਾਲੇ ਹੱਥ ਦਾ ਨਿਸ਼ਾਨ ਘਰ ਦੀ ਦੀਵਾਰ ਤੇ ਲਗਾ ਕੇ ਇਸ ਤੋਂ ਬਚਣ ਦਾ ਉਪਾਅ ਲੱਭਿਆ ਹੈ।
ਜਲ ਜੁਲ ਦਿੱਤਾ ਸੀ ਬਾਬੇ ਦਾ ਤੇ ਮਹਿੰਦੀ ਦਾ ਟਿੱਕੇ ਟੁੱਕੇ ਲਾਏ ਪੰਜੇ। ਫਿਰ ਉਸ ਤੋਂ ਬਾਅਦ ਫਿਰ ਸੁੱਤੀ ਤਾਂ ਹੈ ਨਹੀਂ, ਅਸੀਂ ਫਿਰ ਬੈਠੇ ਰਹੇ। ਇਹਨੂੰ ਆਖਾ ਤੂੰ ਪੈ ਜਾ, ਮੈਨੂੰ ਨੀਂਦ ਹੀ ਨਹੀਂ ਆਉਂਦੀ।
ਉਧਰ ਇਸ ਘਟਨਾ ਬਾਰੇ ਜਦੋਂ ਫਾਜ਼ਿਲਕਾ ਦੇ ਡੀਐਸਪੀ ਨਰਿੰਦਰਪਾਲ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਇਹੋ ਜਿਹੀਆਂ ਅਫਵਾਹਾਂ ਫੈਲਾਉਣ ਵਾਲੇ ਸ਼ਰਾਰਤੀ ਅਨਸਰਾਂ ਦੀਆਂ ਗੱਲਾਂ 'ਚ ਨਾ ਆਉਣ। ਫਿਲਹਾਲ ਪੁਲਿਸ ਵੱਲੋਂ ਅਜਿਹੀਆਂ ਅਫਵਾਹਾਂ ਫੈਲਾਉਣ ਵਾਲੇ ਸ਼ਰਾਰਤੀ ਅਨਸਰਾਂ ਖਿਲਾਫ ਸਖਤ ਕਾਰਵਾਈ ਦੀ ਗੱਲ ਆਖੀ ਗਈ ਹੈ।
ਫਾਜ਼ਿਲਕਾ ਦੇ ਵਿੱਚ ਇੱਕ ਕਿਸੇ ਕੁਮਾਰੀ ਹੈ ਕਿ ਇਹ ਬਾਹਰਲੀ ਹਵਾਈ ਚੀਜ਼ ਵੱਲੋਂ ਲੋਕਾਂ ਦੇ ਵਾਲ ਕੱਟੇ ਜਾ ਰਹੇ ਆ। ਸਾਡੇ ਕੋਲ ਵੈਸੇ ਅਜੇ ਤੱਕ ਕੋਈ ਲਿਖਤੀ ਸ਼ਿਕਾਇਤ ਦਰਜ ਨਹੀਂ ਹੋਈ, ਪਰ ਫਿਰ ਵੀ ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਇਦਾਂ ਦੀ ਅਫਵਾਹਾਂ ਤੋਂ ਬਚਿਆ ਜਾਏ ਤੇ ਜਿਹੜੇ ਸ਼ਰਾਰਤੀ ਤੱਤਵ ਇਹ ਜਿਹੜੇ ਹੈਗੀ ਆ ਅਫਵਾਹ ਫੈਲਾ ਰਹੇ ਆ, ਉਹਨਾਂ ਦੇ ਖਿਲਾਫ ਸਖਤੀ ਨਾਲ ਕਾਰਵਾਈ ਕੀਤੀ ਜਾਵੇ।
ਫਾਜ਼ਿਲਕਾ ਤੋਂ ਇੰਦਰਜੀਤ ਸਿੰਘ, Khabar Har Pal India ਲਈ।
ਅਗਰ ਤੁਸੀਂ ਵੀ ਜੁੜਨਾ ਚਾਹੁੰਦੇ ਹੋ Khabar Har Pal India ਦੇ ਨਾਲ, ਤਾਂ ਸਾਨੂੰ ਲੋੜ ਹੈ ਅੰਮ੍ਰਿਤਸਰ, ਤਰਨਤਾਰਨ ਅਤੇ ਗੁਰਦਾਸਪੁਰ ਜ਼ਿਲ੍ਹੇ ਤੋਂ ਮਿਹਨਤੀ ਪੱਤਰਕਾਰਾਂ ਦੀ, ਜੋ ਅਦਾਰੇ ਨੂੰ ਖਬਰ ਦੇ ਨਾਲ-ਨਾਲ ਇਸ਼ਤਿਹਾਰ ਵੀ ਦੇ ਸਕਦੇ ਹੋਣ। ਸੋ ਦੇਰ ਨਾ ਕਰੋ ਤੇ ਹੁਣੇ ਸੰਪਰਕ ਕਰੋ 9988654547 ਤੇ, ਜਾਂ ਤੁਸੀਂ ਸਾਡੀ ਈਮੇਲ ਤੇ ਆਪਣਾ ਬਾਇਓਡਾਟਾ ਵੀ ਭੇਜ ਸਕਦੇ ਹੋ। ਸਾਡੀ ਈਮੇਲ ਆਈਡੀ ਹੈ feedback@khabarharpalindia.com।